ਪੰਜਾਬ ਦੇ ਨੌਜਵਾਨਾਂ ਵਿੱਚ ਜਿੱਥੇ ਇੱਕ ਪਾਸੇ ਵਿਦੇਸ਼ਾਂ ਨੂੰ ਦੌੜਨ ਦੀ ਹੋੜ ਲੱਗੀ ਹੋਈ ਹੈ, ਉੱਥੇ ਵਿਦੇਸ਼ ਕੈਨੇਡਾ ਦੀ ਧਰਤੀ ਤੇ ਵਸਦੇ ਪਿੰਡ ਮਾਣੂਕੇ ਦੇ ਨੌਜਵਾਨ ਰਣਧੀਰ ਸਿੰਘ ਧੀਰਾ ਕੈਨੇਡਾ, ਸੁਖਵਿੰਦਰ ਸਿੰਘ ਸ਼ਿੰਦਾ ਕੈਨੇਡਾ ਅਤੇ ਉਹਨਾਂ ਦੇ ਦੋਸਤ ਬਲਦੇਵ ਸਿੰਘ ਸੰਧੂ ਨੇ ਪਿੰਡ ਮਾਣੂਕੇ ਵਿਖੇ ਰਲ ਮਿਲ ਕੇ ਇੱਕ ਮਾਲਵਾ ਗੋਟ ਫਾਰਮ ਖੋਲ੍ਹਿਆ ਹੈ। ਜੀ ਹਾਂ, ਬੱਕਰੀਆਂ ਅਤੇ ਬੱਕਰਿਆਂ ਦਾ ਫਾਰਮ ਖੋਲ੍ਹਿਆ ਹੈ। ਹੈਰਾਨੀਜਨਕ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਵਾਲੀ ਗੱਲ ਇਹ ਹੈ ਕਿ ਇਹ ਫਾਰਮ ਨੂੰ ਦੇਖਣ ਲਈ ਸ੍ਰੀ ਗੁਰੂ ਅੰਗਦ ਦੇਵ ਜੀ Veterinary and Animal Science University Ludhiana ਦੇ ਵਾਈਸ ਚਾਂਸਲਰ ਡਾਕਟਰ ਇੰਦਰਜੀਤ ਸਿੰਘ ਉਚੇਚੇ ਤੌਰ ਤੇ ਆਪਣੀ ਟੀਮ ਨਾਲ ਪਹੁੰਚੇ। ਉਹਨਾਂ ਨੇ ਜਿੱਥੇ ਇਹਨਾਂ ਦੇ ਇਸ ਹੌਸਲੇ ਤੇ ਉੱਦਮ ਦੀ ਸ਼ਲਾਘਾ ਕੀਤੀ, ਉੱਥੇ ਉਹਨਾਂ ਨੇ ਕਿਹਾ ਕਿ ਸਾਨੂੰ ਵਿਦੇਸ਼ਾਂ ਵੱਲ ਦੌੜਨ ਦੀ ਲੋੜ ਨਹੀਂ, ਇੱਥੇ ਹੀ ਅਸੀਂ ਚੰਗੀ ਮਿਹਨਤ ਕਰਕੇ ਕੰਮਕਾਰ ਕਰ ਸਕਦੇ ਹਾਂ। ਜ਼ਿਕਰਯੋਗ ਹੈ ਕਿ ਇਸ ਫਾਰਮ ਨੂੰ ਦੇਖਣ ਲਈ ਅਨੇਕਾਂ ਲੋਕ ਹਰ ਰੋਜ਼ ਇੱਥੇ ਪਹੁੰਚ ਰਹੇ ਹਨ ਅਤੇ ਚੰਗੀ ਨਸਲ ਦੇ ਇਹ ਬੱਕਰੇ ਅਤੇ ਬੱਕਰੀਆਂ ਨੂੰ ਇੱਥੇ ਰੱਖਿਆ ਗਿਆ ਹੈ। ਇਸ ਸੰਬੰਧ ਵਿੱਚ ਗੱਲ ਕਰਦਿਆਂ ਬਲਦੇਵ ਸਿੰਘ ਸੰਧੂ ਨੇ ਦੱਸਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆ ਮਾਣੂਕੇ ਦੇ ਵਿੱਚ ਅੱਜ ਦੇਖਿਆ ਬੱਕਰੀਆਂ ਰੱਖੀਆਂ ਹੋਈਆਂ ਨੇ ਬੜੇ ਵਧੀਆ ਢੰਗ ਦੇ ਨਾਲ, ਸ਼ੌਂਕ ਦੇ ਨਾਲ।
ਹਾਂਜੀ।
ਇਹ ਮਤਲਬ ਕਿਵੇਂ ਤੁਹਾਨੂੰ ਲੱਗਿਆ ਵੀ ਇੱਥੇ ਸ਼ੁਰੂਆਤ ਇਹ ਹੋਣੀ ਚਾਹੀਦੀ ਹੈ ਤੇ ਕਿਹਨੇ ਕੀਤੀ ਸ਼ੁਰੂਆਤ?
ਸ਼ੁਰੂਆਤ ਅਸੀਂ ਰਲ ਮਿਲ ਕੇ ਸਾਰਿਆਂ ਨੇ ਕੀਤੀ ਹੈ ਜੀ।
ਅੱਛਾ ਜੀ।
ਕਾਫੀ ਟਾਈਮ ਤੋਂ ਸਾਡਾ ਸੀ ਵੀ ਕੁਛ ਕੀਤਾ ਜਾਵੇ, ਅਲੱਗਾ ਕੀਤਾ ਜਾਵੇ। ਜਿਵੇਂ ਸਾਡੇ ਨੌਜਵਾਨ ਇੱਥੋਂ ਛੱਡ ਛੱਡ ਕੇ ਜਾ ਰਹੇ ਨੇ, ਸੋ ਇੱਥੇ ਵੀ ਕੰਮ ਬਹੁਤ ਨੇ ਜਿਹੜੇ ਕੀਤੇ ਜਾ ਸਕਦੇ ਨੇ। ਸੋ ਇਸ ਤਰ੍ਹਾਂ ਅਸੀਂ ਲੰਬੀ ਸੋਚ ਵਿਚਾਰ ਤੋਂ ਸਾਰਾ ਸਟੱਡੀ ਕੀਤਾ, ਪੰਜਾਬ ਦੇ ਵੱਖਰੇ ਵੱਖਰੇ ਫਾਰਮਾਂ ਤੇ ਘੁੰਮੇ, ਸਾਰਾ ਇਸ ਕਿੱਤੇ ਬਾਰੇ ਜਾਣਕਾਰੀ ਹਾਸਲ ਕੀਤੀ, ਫਿਰ ਅਸੀਂ ਕੰਮ ਸਟਾਰਟ ਕੀਤਾ, ਫਿਰ ਪ੍ਰੋਪਰ ਬਰੀਡਿੰਗ ਤੇ ਕੰਮ ਕੀਤਾ ਅਸੀਂ। ਫਿਰ ਅਸੀਂ ਮੀਡੀਆ ਦੇ ਸਾਹਮਣੇ ਆਏ ਹਾਂ। ਪਿਛਲੀ 24 ਫਰਵਰੀ ਨੂੰ ਅਸੀਂ ਚੜਿੱਕ ਮੇਲੇ ਤੇ ਗਏ, ਜਿੱਥੇ ਲੋਕਾਂ ਵੱਲੋਂ ਬਹੁਤ ਸੋਹਣਾ ਰਿਸਪੌਂਸ ਆਇਆ। 25 ਤਰੀਕ ਨੂੰ ਪਿੰਡ ਫੂਲੇਵਾਲਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਮੇਲਾ ਸੀਗਾ, ਜਿਹਦੇ 'ਚ ਅਸੀਂ ਚਾਰ ਇਨਾਮ ਵੀ ਪ੍ਰਾਪਤ ਕੀਤੇ। ਉਸ ਦੇ ਨਾਲ ਹੀ ਵੀਸੀ ਸਾਹਿਬ ਨੇ ਸਾਨੂੰ ਉੱਥੇ ਦੇਖਿਆ ਤਾਂ ਉਹਨਾਂ ਨੇ ਸਾਡੇ ਜਾਨਵਰਾਂ ਦੀ ਬਹੁਤ ਤਾਰੀਫ ਕੀਤੀ ਤੇ ਵੀਸੀ ਸਾਹਿਬ ਨੇ ਸਾਨੂੰ ਕਿਹਾ ਕਿ ਚਾਰ ਜਾਨਵਰ ਸਾਨੂੰ ਯੂਨੀਵਰਸਿਟੀ ਵਾਸਤੇ ਵੀ ਤੁਸੀਂ ਦਿਓ। ਉਸੇ ਕਰਕੇ ਅੱਜ ਵੀਸੀ ਸਾਹਿਬ ਆਪਣੇ ਕੋਲ ਇੱਥੇ ਪਹੁੰਚੇ ਨੇ। ਸੋ ਇਸ ਤਰ੍ਹਾਂ ਅਸੀਂ ਮਿਹਨਤ ਕੀਤੀ ਹੈ ਜੀ।
ਅੱਛਾ, ਆਮ ਛੋਟੇ ਹੁੰਦਿਆਂ ਤੋਂ ਵੀ ਦੇਖਦੇ ਨੇ ਲੋਕਾਂ ਦੀਆਂ ਬੱਕਰੀਆਂ ਰੱਖੀਆਂ, ਅੱਜ ਵੀ ਬਹੁਤ ਕਈਆਂ ਦੇ ਰੱਖੀਆਂ ਹੋਈਆਂ, ਪਰ ਇਹ ਥੋੜ੍ਹਾ ਵੱਖਰੇ ਢੰਗ ਦੇ ਨਾਲ ਨਜ਼ਾਰਾ ਆਇਆ ਸਾਹਮਣੇ, ਤੇ ਕੀ ਸਮਝਦੇ ਹੋ ਤੁਸੀਂ ਇਸ ਗੱਲ ਨੂੰ? ਮਤਲਬ
ਦੋ ਤਰੀਕੇ ਹੁੰਦੇ ਨੇ ਜੀ, ਇੱਕ ਆਜੜੀ ਵੀਰ ਚਾਰਨ ਲੈ ਕੇ ਜਾਂਦੇ ਨੇ, ਇੱਕ ਆਪਾਂ ਫਾਰਮ ਤੇ ਰੱਖ ਕੇ ਬੱਕਰੀਆਂ ਦਾ ਕੰਮ ਕਰਦੇ ਹਾਂ। ਅੱਜ ਕੱਲ੍ਹ ਫਾਰਮ ਵਾਲਾ ਚੱਲ ਪਿਆ, ਪਹਿਲਾਂ ਉਹੀ ਸੀ ਚਾਰਨ ਵਾਲਾ ਕੰਮ ਹੀ ਸੀਗਾ, ਤੇ ਅੱਜ ਕੱਲ੍ਹ ਫਾਰਮਾਂ ਤੇ ਰੱਖ ਕੇ ਬੱਕਰੀਆਂ ਪਾਲੀਆਂ ਜਾਂਦੀਆਂ ਨੇ, ਤੇ ਦੋਨੋਂ ਢੰਗ ਠੀਕ ਨੇ।
ਇਹਨਾਂ ਵਾਸਤੇ ਕੋਈ ਸਪੈਸ਼ਲ ਖੁਰਾਕ ਬਣਾਉਣੀ ਹੁੰਦੀ ਕਿ ਜਾਂ?
ਇਹਨਾਂ ਵਾਸਤੇ ਸਪੈਸ਼ਲ ਖੁਰਾਕ ਹੁੰਦੀ ਹੈ ਜੀ, ਇਹਨਾਂ ਦੀ ਫੀਡ ਵੱਖਰੀ ਆ, ਤਾਂ ਫਿਰ ਗੁਆਰੀ ਦਾ ਨੀਰਾ ਅਸੀਂ ਰਾਜਸਥਾਨ ਤੋਂ ਜਾ ਕੇ ਖੁਦ ਦੇਖ ਕੇ, ਬਿਨਾਂ ਮਿੱਟੀ ਰਹਿਤ ਹੋਵੇ, ਸੋ ਉਸ ਤਰ੍ਹਾਂ ਛੋਲਿਆਂ ਦਾ ਛਿਲਕਾ ਹੋ ਗਿਆ, ਮੱਕੀ ਹੋ ਗਈ, ਇਸ ਤਰ੍ਹਾਂ ਦੀ ਖੁਰਾਕ ਆ ਜੀ ਇਹਨਾਂ ਦੀ।
ਤੇ ਇਹਦਾ ਕੋਈ ਬੈਨੀਫਿਟ ਕੀ, ਕਿਸ ਤਰ੍ਹਾਂ, ਮਤਲਬ ਜਿਵੇਂ ਕਿਸਾਨ ਖੇਤੀ ਕਰਦਾ ਜਾਂ ਹੋਰ ਆ, ਇਹਦੇ ਨਾਲੋਂ ਕੁਛ ਵੱਖਰਾ?
ਇਹਦਾ ਇਉਂ ਹੈਗਾ ਜੀ, ਇਹਦਾ ਵਧਾਂਤਰ ਬਹੁਤ ਹੈਗਾ। ਜਿਵੇਂ 14 ਮਹੀਨੇ 'ਚ ਦੋ ਸੂਏ ਲੈ ਸਕਦੇ ਹਾਂ ਆਪਾਂ ਤੇ ਅੱਗੇ ਬੱਚੇ ਸੇਲ ਕਰ ਸਕਦੇ ਹਾਂ ਆਪਾਂ, ਜਾਂ ਬੱਚਿਆਂ ਨੂੰ ਪਾਲ ਕੇ ਵੱਡੀਆਂ ਬੱਕਰੀਆਂ ਸੇਲ ਕਰ ਸਕਦੇ ਹਾਂ। ਕਾਫੀ ਬੈਨੀਫਿਟ ਹੈ, ਜੇ ਤੁਸੀਂ ਬਰੀਡ ਤੇ ਕੰਮ ਕਰਦੇ ਹੋ ਤਾਂ ਕਾਫੀ ਬੈਨੀਫਿਟ ਹੈਗੇ ਨੇ।
ਤੇ ਦੁੱਧ ਵੀ ਇਹਦਾ ਕਾਫੀ ਹੈ ਨਾ?
ਦੁੱਧ ਅਸੀਂ ਹਜੇ ਬਰੀਡਿੰਗ ਤੇ ਕੰਮ ਕਰਕੇ ਬੱਚਿਆਂ ਨੂੰ ਹੀ ਪਿਆਉਂਦੇ ਹਾਂ ਜੀ ਉਹਨਾਂ ਦੇ ਨੂੰ, ਤਾਂ ਕਿ ਬੱਚੇ ਛੇਤੀ ਗਰੋ ਕਰ ਸਕਣ।
ਤੇ ਹੋਰਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਇਸ ਵਿਸ਼ੇ ਤੇ?
ਵੱਖਰੋ ਵੱਖਰੇ ਜਿਵੇਂ ਖੇਤੀ ਦੇ ਨਾਲ ਸਹਾਇਕ ਧੰਦੇ ਨੇ ਜੀ, ਕਰਨੇ ਚਾਹੀਦੇ ਨੇ। ਨੌਜਵਾਨਾਂ ਨੂੰ ਬਾਹਰ ਭੱਜਣ ਦੀ ਥਾਂ ਤੇ ਇੱਥੇ ਹੀ ਕੰਮ ਕਰਨਾ ਚਾਹੀਦਾ। ਕੰਮ ਬਹੁਤ ਨੇ, ਬਸ ਕੋਸ਼ਿਸ਼ ਕਰਨ ਦੀ ਲੋੜ ਆ।
ਮੇਰੇ ਖਿਆਲ ਦੇ ਵਿੱਚ ਇਹ ਸੁਨੇਹਾ ਤਾਂ ਜਾਂਦਾ ਹੀ ਹੈ, ਕਿਉਂਕਿ ਵੀਰ ਧੀਰੇ ਹੋਣੀ, ਸ਼ਿੰਦੇ ਹੋਣੀ ਬਾਹਰ ਰਹਿੰਦੇ ਆ ਤੇ ਇਹਨਾਂ ਨੇ ਆਪਣੇ ਇੱਥੇ ਇਹ ਕਿੱਤਾ ਸ਼ੁਰੂ ਕੀਤਾ ਹੈ ਨਾ?
ਬਿਲਕੁਲ ਜੀ, ਬਿਲਕੁਲ।
ਤੇ ਵੀ ਇਹਦਾ ਸੁਨੇਹਾ ਇਹ ਵੀ ਜਾਂਦਾ ਵਾ ਵੀ ਸਾਨੂੰ ਬਾਹਰ ਨਹੀਂ ਭੱਜਣ ਦੀ ਲੋੜ, ਇੱਥੇ ਸਾਨੂੰ ਕਰਨਾ ਚਾਹੀਦਾ ਜਿਹੜਾ ਵੀ ਕੰਮ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ, ਬਿਲਕੁਲ।
ਕੁਛ ਹੋਰ ਕੋਈ ਹੋਰ ਕਹਿਣਾ ਚਾਹੁੰਦੇ ਹੋ?
Thank you ਜੀ। ਬਸ ਇਹੀ ਇਸੇ ਲਈ ਸ਼ੁਰੂ ਕੀਤਾ ਜੀ ਤਾਂ ਕਿ ਆਮ ਆਪਣੇ ਇੱਥੇ ਯੰਗ ਜਨਰੇਸ਼ਨ ਸਿੱਖ ਸਕੇ, ਤਾਂ ਵੀ ਬਾਹਰ ਭੱਜਣ ਦੀ ਬਜਾਏ ਇੱਥੇ ਰਹਿ ਕੇ ਤੁਸੀਂ ਕਾਮਯਾਬ ਹੋ ਸਕਦੇ ਹੋ। ਅਸੀਂ ਤਾਂ ਜਿਹਨੇ ਕਿਸੇ ਨੇ ਸਿੱਖਣਾ ਵੀ ਉਹ ਬਲਦੇਵ ਨੂੰ ਕੰਟੈਕਟ ਕਰ ਸਕਦਾ ਜੀ, ਤਾਂ ਗਾਂਹ ਸਿਖਾਵਾਂਗੇ ਵੀ।
ਚਲੋ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
Thank you.
ਜਿਵੇਂ।
ਆ ਜਾਓ, ਆ ਜਾਓ। ਹਾਂਜੀ, ਦੇਖਿਓ ਸਰ ਸਾਹਮਣੇ, ਸਾਹਮਣੇ ਦੇਖੋ ਜੀ। ਹਾਂਜੀ ਜੀ, ਯੈਸ, ਵੇਟ, ਓਕੇ, ਓਕੇ।
Hello, hello. ਬਹੁਤ ਹੀ ਸਤਿਕਾਰਯੋਗ ਡਾਕਟਰ ਇੰਦਰਜੀਤ ਸਿੰਘ ਜੀ, Guru Angad Dev Veterinary and Animal Science University Ludhiana ਦੇ ਵਾਈਸ ਚਾਂਸਲਰ। ਬਹੁਤ ਖੁਸ਼ੀ ਅਤੇ ਮਾਣ ਵਾਲੀ ਗੱਲ ਹੈ ਕਿ ਪੰਜਾਬ ਨੂੰ ਉਸ ਯੂਨੀਵਰਸਿਟੀ ਨੂੰ ਜਿਸ ਨੇ ਗੋਟ ਫਾਰਮ ਦੇ ਕਿੱਤੇ ਨੂੰ ਸਹਾਇਕ ਧੰਦੇ ਤੋਂ ਮੁੱਖ ਕਿੱਤੇ ਤੇ ਲਿਆ ਖੜਾ ਕੀਤਾ ਹੈ। ਡਾਕਟਰ ਇੰਦਰਜੀਤ ਸਿੰਘ ਤੇ ਅੱਜ ਪੰਜਾਬ ਦੇ ਵਿੱਚੋਂ ਜਿਹੜੇ ਚੰਗੀ ਬਰੀਡ ਤੇ ਕੰਮ ਕਰ ਰਹੇ ਨੇ, ਗੋਟ ਫਾਰਮ ਦੇ ਵਿੱਚ ਵੱਡੇ ਨਾਮ ਆ। ਅੱਜ ਸਮੁੱਚਾ ਪੰਜਾਬ ਬੱਕਰੀ ਫਾਰਮ ਦੇ ਕਿੱਤੇ ਵਿੱਚ ਕੰਮ ਕਰ ਰਹੇ ਬੱਕਰੀ ਪਾਲਕ ਵੀਰ ਤੁਹਾਡੇ ਤੇ ਮਾਣ ਕਰ ਰਹੇ ਨੇ। ਸਾਨੂੰ ਸਾਰਿਆਂ ਨੂੰ ਤੁਹਾਡੇ ਤੇ ਮਾਣ ਹੈ ਤੇ ਅੱਜ ਅਸੀਂ ਮਾਲਵਾ ਗੋਟ ਫਾਰਮ ਤੇ ਤੁਹਾਡਾ ਦਿਲੋਂ ਸਵਾਗਤ ਕਰਦੇ ਹਾਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਦੇਣ ਦੇ ਲਈ। ਤੁਹਾਡੇ ਤੋਂ ਹਮੇਸ਼ਾ ਉਮੀਦਾਂ ਕਰਦੇ ਹਾਂ ਕਿ ਸਾਡਾ ਤੁਸੀਂ ਇਸੇ ਤਰ੍ਹਾਂ ਮਾਰਗਦਰਸ਼ਕ ਕਰਦੇ
ਲਈ ਬੜੀ ਖੁਸ਼ੀ ਵਾਲੀ ਗੱਲ ਆ, ਜਦੋਂ ਸਾਡੇ ਕੋਲੇ doctor Inderjit Singh ji, Vice Chancellor, Guru Angad Dev Veterinary University, Ludhiana ਤੋਂ ਸਪੈਸ਼ਲੀ ਪਹੁੰਚੇ ਨੇ। ਡਾਕਟਰ ਸਾਹਿਬ ਨਾਲ ਸਾਡੀਆਂ ਮੁਲਾਕਾਤਾਂ ਤਾਂ ਪਹਿਲਾਂ ਤੋਂ ਹੁੰਦੀਆਂ ਰਹਿੰਦੀਆਂ ਨੇ। ਜਦੋਂ CIRB ਦੇ ਵਿੱਚ ਡਾਇਰੈਕਟਰ ਸੀਗੇ, ਉਦੋਂ ਵੀ ਮੇਰੇ ਘਰ ਇਹ ਮੱਝਾਂ ਦੇਖਣ ਆਏ ਸੀਗੇ। ਡਾਕਟਰ ਸਾਹਿਬ ਦੇ ਬਾਰੇ 'ਚ ਵੈਸੇ ਤਾਂ ਤੁਸੀਂ ਸਾਰੇ ਜਾਣਦੇ ਹੋ, ਪਰ ਜਿਹੜੇ ਨਹੀਂ ਜਾਣਦੇ ਮੈਂ ਦੱਸਾਂ ਕਿ ਇਹ ਜ਼ਮੀਨ ਨਾਲ ਜੁੜੇ ਹੋਏ ਨੇ। ਇਹ ਇਸ ਤਰ੍ਹਾਂ ਨਹੀਂ ਕਿ ਵੱਡੇ ਅਹੁਦੇ ਤੇ ਪਹੁੰਚ ਗਏ ਤੇ ਏਸੀ ਵਾਲੇ ਕਮਰੇ 'ਚ ਬੈਠੇ ਰਹਿੰਦੇ ਨੇ। ਇਹ ਅਸੀਂ ਦੇਖਦੇ ਹੁੰਦੇ ਸੀ ਹਰਿਆਣਾ 'ਚ, ਜੇ ਕਿਸੇ ਘਰੇ ਵਧੀਆ ਦੁੱਧ ਵਾਲੀ ਮੱਝ ਆ ਤਾਂ ਡਾਕਟਰ ਸਾਹਿਬ ਸ਼ਾਮ ਨੂੰ ਉੱਥੇ ਜਾ ਪਹੁੰਚਦੇ ਸੀ, ਕਰੋ ਚੁਆਈ ਮੇਰੇ ਸਾਹਮਣੇ। ਸਵੇਰ ਸ਼ਾਮ ਜਾ ਕੇ ਚੁਆਈ ਕਰਾਉਂਦੇ ਰਹੇ ਨੇ। ਸੋ ਬਹੁਤ ਵਧੀਆ ਸਾਡੇ ਭਾਗ ਨੇ ਜੋ ਸਾਡੀ ਯੂਨੀਵਰਸਿਟੀ ਨੂੰ ਇਹੋ ਜਿਹੇ ਵੀਸੀ ਮਿਲੇ ਨੇ। ਅੱਜ ਇੱਥੇ ਹੋਰ ਵੀ ਜੋ ਸ਼ਖਸੀਅਤਾਂ ਪੁੱਜੀਆਂ ਨੇ, ਬਰਜਿੰਦਰ ਸਿੰਘ ਕੰਗ, ਕੰਗ goat farm Patiala, Pritpal Singh Bhullar, Bhullar goat farm Bugra Sangrur, Paramjit Singh ji ਬਾਈ ਪੰਮਾ ਸੈਦੋਕੇ, ਧਾਲੀਵਾਲ goat farm, Balwinder Singh Mann, Mann goat farm Tungwali. Special thanks ਬਾਈ ਸ਼ੇਰਬਾਜ ਸਿੰਘ ਜੀ ਚੱਕ ਵੈਰੋਕੇ, ਲਕਸ਼ਮੀ ਡੇਅਰੀ ਫਾਰਮ ਤੋਂ, ਤੇ ਹੋਰ ਵੀ ਸਾਡੇ ਬਹੁਤ ਸਾਰੇ ਸੱਜਣ ਯੂਨੀਵਰਸਿਟੀ ਤੋਂ ਸੀਨੀਅਰ ਡਾਕਟਰ ਪਹੁੰਚੇ ਨੇ, doctor Ravinder Grewal, doctor Mandeep Singla, doctor Arunveer, doctor Sukhjinder Singh. ਜਿੰਨੇ ਵੀ ਇੱਥੇ ਸਾਰੇ ਸੱਜਣ ਆਏ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਜੀ ਆਇਆਂ, welcome.